ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਅੱਜ ਪਾਣੀ ਦੇ ਮੁੱਦਿਆਂ ਦੀ। ਪਾਣੀ ਦੇ ਮੁੱਦਾ ਜੋ ਕਾਫੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਟਾਈਮ ਪੀਣ ਵਾਲਾ ਪਾਣੀ ਦਾ ਮੁੱਦਾ ਜਿਹੜਾ ਬਹੁਤ ਜ਼ਿਆਦਾ ਉੱਠ ਰਿਹਾ ਹੈਗਾ। ਬੁੱਢੇ ਨਾਲੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਵਿੱਢਿਆ ਗਿਆ ਹੈਗਾ। ਲੱਖਾ ਸਿਧਾਣਾ ਵੱਲੋਂ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਪੰਜਾਬ ਭਰ ਦੇ ਨੌਜਵਾਨ ਇਕੱਠੇ ਕਰਕੇ ਬੁੱਢੇ ਨਾਲੇ ਲੁਧਿਆਣੇ ਵਿਖੇ ਇਕੱਠੇ ਕੀਤੇ ਗਏ ਸੀਗੇ। ਇਸ ਸੰਬੰਧੀ ਗੱਲ ਕਰੀਏ ਐਮਐਸਪੀ ਜਾਂ ਪਾਣੀ ਨੂੰ ਬਚਾਉਣ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਸੰਘਰਸ਼ ਲੜ ਰਹੀਆਂ ਔਰ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ। ਇਸੇ ਦੌਰਾਨ ਆਪਾਂ ਗੱਲ ਕਰੀਏ ਲ- ਆਪਣਾ ਹਲਕਾ ਡੇਰਾਬੱਸੀ ਦੀ, ਡੇਰਾਬੱਸੀ ਦੇ ਵਿੱਚੋਂ ਲੰਘਦਾ ਜਿਹੜਾ ਘੱਗਰ ਦਰਿਆ ਹੈਗਾ, ਘੱਗਰ ਦਰਿਆ ਵੀ ਹੌਲੀ ਹੌਲੀ ਬੁੱਢੇ ਨਾਲੇ ਦੇ ਵਿੱਚ ਤਬਦੀਲ ਹੁੰਦਾ ਨਜ਼ਰ ਆ ਰਿਹਾ। ਔਰ ਮੌਕੇ ਦੀ ਗੱਲ ਕਰਦੇ ਹਾਂ ਕਿ ਬੁੱਢੇ ਨਾਲੇ ਨੂੰ ਬਚਾਉਣ ਵਾਸਤੇ, ਬੁੱਢੇ ਨਾਲੇ ਦੀ ਜਿੱਥੇ ਅ, ਕਾਇਆ ਪਲਟ ਵਾਸਤੇ ਪੰਜਾਬ ਭਰ ਦੇ ਨੌਜਵਾਨ ਜਿਹੜੇ ਹੈਗੇ ਆ ਸੰਘਰਸ਼ ਕਰ ਰਹੇ। ਇਸੇ ਦੌਰਾਨ ਹਲਕਾ ਡੇਰਾਬੱਸੀ ਦਾ ਇੱਕ ਨੌਜਵਾਨ ਹੈਬਤਪੁਰ ਦਾ ਸਰਬਜੀਤ ਜਿਹੜਾ ਹੈਗਾ ਸੈਣੀ, ਉਸ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ। ਉਸ ਵੱਲੋਂ NGT ਤੱਕ ਇਸ ਮਾਮਲੇ ਨੂੰ ਉੱਠਿਆ ਆਇਆ ਗਿਆ। NECTAR ਫੈਕਟਰੀ ਦੀ ਗੱਲ ਕਰ ਰਹੇ, NECTAR ਫੈਕਟਰੀ ਦੇ ਗੰਦੇ ਪਾਣੀ ਨੂੰ ਲੈ ਕੇ ਜਿਹੜਾ ਹੈਗਾ NGT ਤੱਕ ਮਾਮਲਾ ਲੈ ਕੇ ਗਏ ਔਰ ਬਹੁਤ ਵੱਡੀ ਜਿਹੜੀ ਇੱਕ ਕਾਰਵਾਈ ਹੋਈ ਕਿ ਪੰਜ ਕਰੋੜ ਰੁਪਏ ਦਾ ਜੁਰਮਾਨਾ ਜਿਹੜਾ ਹੋਇਆ। ਆਪਾਂ ਗੱਲ ਕਰਦੇ ਹਾਂ। ਸਰਬਜੀਤ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਸਟੂਡੀਓ 'ਚ। ਸਾਨੂੰ ਦੱਸੋ ਮਾਮਲਾ ਕੀ ਸੀ ਜਿਹੜਾ ਤੁਹਾਨੂੰ NGT ਤੱਕ ਜਾਣਾ ਪਿਆ, ਦਿੱਲੀ ਤੱਕ ਮਾਰ ਕਰਨੀ ਪਈ, ਕੀ ਮਾਮਲਾ ਸੀ ਪੂਰਾ?
ਇਹ ਮਾਮਲਾ ਦੋ ਹਜ਼ਾਰ ਬਾਈ ਤੋਂ ਆਪਾਂ ਨੇ ਚੱਕਿਆ ਜੀ। ਪਿੰਡ ਦੀ ਸ਼ਾਮਲਾਟ ਜ਼ਮੀਨ ਦਾ ਮਾਮਲਾ ਸੀਗਾ ਤੇ ਆਪਣਾ ਜਿਹੜਾ ਪਿੰਡ ਦਾ ਦਰਿਆ ਹੈ, ਪ- ਆਪਣਾ ਬਰਸਾਤੀ ਚੋਅ ਹੈ, ਉਹਦੀ ਜਿਹੜੀ ਜ਼ਮੀਨ ਸੀਗੀ ਉਹਦੇ ਅੰਦਰ ਪਾਣੀ NECTAR ਦੁਆਰਾ ਗੇਰਿਆ ਜਾ ਰਿਹਾ ਸੀਗਾ ਕਾਫੀ ਲੰਬੇ ਸਮੇਂ ਤੋਂ। ਤੇ ਪਹਿਲਾਂ ਪੰਚਾਇਤ ਨੇ ਦਈ, ਉਦੋਂ ਸਾਨੂੰ ਇਹਦੇ ਨੁਕਸਾਨ ਨਹੀਂ ਪਤਾ ਸੀਗੇ। ਇਹਨਾਂ ਨੇ ਕਿਹਾ ਵੀ ਪੇਡੇ ਲਾਵਾਂਗੇ ਆਪਾਂ ਤੇ ਇੱਥੇ ਆਪਣਾ ਪਾਣੀ ਛੱਡਾਂਗੇ। ਤਾਂ ਹੌਲੀ ਹੌਲੀ ਇਹਨਾਂ ਨੇ ਕੈਮੀਕਲ ਛੱਡਣਾ ਸ਼ੁਰੂ ਕਰਤਾ ਜੀ। ਉਹ ਸਾਡੇ ਖੇਤਾਂ 'ਚ, ਮੋਟਰਾਂ 'ਚ ਨੀਚੇ ਰਾਖੀ ਆਈ ਕਈ ਵਾਰ ਤੇ ਪਾਣੀ ਦਾ ਜਿਹੜੇ ਸੈਂਪਲ ਚੈੱਕ ਹੋਏ ਉਹ ਵੀ ਫੇਲ ਆਏ। ਤਾਂ ਮੈਂ ਪਿੰਡ ਦੀ ਪੰਚਾਇਤ ਨਾਲ ਵੀ ਮੇਰਾ ਕਾਫੀ ਸੰਘਰਸ਼ ਰਿਹਾ ਕਿ ਇਹਨਾਂ ਨੂੰ ਜ਼ਮੀਨ ਨਾ ਦਿੱਤੀ ਜਾਵੇ। ਫਿਰ ਮੈਂ ਬੀਡੀਓ ਸਾਹਿਬ ਕੋਲ ਗਿਆ, ਡੀਡੀਪੀਓ ਸਾਹਿਬ ਕੋਲ ਗਿਆ ਤੇ ਇੱਥੋਂ ਤੱਕ ਕਿ ਧਾਲੀਵਾਲ ਸਾਹਿਬ ਜਦੋਂ ਪੰਚਾਇਤ ਮੰਤਰੀ ਸੀਗੇ, ਮੈਂ ਉਹਨਾਂ ਕੋਲ ਵੀ ਗਿਆ ਕਿ ਜਿਹੜੀ ਜ਼ਮੀਨ ਤੁਸੀਂ ਇਹਨਾਂ ਨੂੰ ਦੇ ਰਹੇ ਹੋ ਉਹ ਪੰਚਾਇਤ ਦੀ ਤੇ ਪੂਰੇ ਪਿੰਡ ਦੀ ਰਜ਼ਾਮੰਦੀ ਨਾਲ ਦੇਣੀ ਚਾਹੀਦੀ ਹੈ ਗ੍ਰਾਮ ਸਭਾ ਕਰਕੇ। ਪਰ ਪ੍ਰਸ਼ਾਸਨ ਨੇ ਬੜੀ ਚਲਾਕੀ ਨਾਲ ਜਾਂ ਧੱਕੇ ਨਾਲ ਕਹਿ ਲਓ, ਇਹ ਦੁਬਾਰਾ NECTAR ਨੂੰ ਤਿੰਨ ਸਾਲ ਵਾਸਤੇ ਦੇਤੀ, ਜਦੋਂ ਕਿ ਇਹ ਪਿਛਲੇ ਕਈ ਸਾਲਾਂ ਤੋਂ ਇੱਕ ਇੱਕ ਸਾਲ ਵਾਸਤੇ ਦੇਈ ਜਾ ਰਹੀ ਸੀਗੀ। ਪਰ ਜਦ ਮੇਰੀ ਕਿਸੇ ਨੇ ਨਾ ਸੁਣੀ ਇੱਥੇ ਲੋਕਲ ਪ੍ਰਸ਼ਾਸਨ ਨੇ, ਪੁਲਿਸ, ਪੋਲਿਊਸ਼ਨ ਡਿਪਾਰਟਮੈਂਟ ਨੇ, ਤਾਂ ਮੈਂ ਸਾਰਿਆਂ ਤੋਂ ਇੱਕ ਇੱਕ ਐਪਲੀਕੇਸ਼ਨ ਦਿੰਦਾ ਰਿਹਾ ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਮੈਂ ਇਹ ਸਾਰੀ ਲੈਟਰ ਤੇ ਇਹਨਾਂ ਦਾ ਜੋ ਕਾਰਨਾਮਾ ਸੀਗਾ ਉਹਦੀ ਫੋਟੋਆਂ ਖਿੱਚ ਕੇ NGT ਨੂੰ ਪਾਈ ਤੇ NGT ਨੇ ਦੋ ਆਪਣਾ ਦੋ ਹਜ਼ਾਰ ਚੌਵੀ ਬ- ਇੱਕੀ ਨਵੰਬਰ ਨੂੰ ਇੱਕ ਬਹੁਤ ਇਤਿਹਾਸਿਕ ਫੈਸਲਾ ਕੀਤਾ ਹੈ ਤੇ ਉਹਨਾਂ ਨੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜੇ ਉਹਨਾਂ ਨੇ ਇਹ ਮਾਮਲੇ ਨੂੰ ਚੁੱਕਿਆ ਤਾਂ ਸਭ ਤੋਂ ਵੱਡਾ ਹੱਥ ਹੁਣ NGT ਦਾ ਹੈ ਇੱਥੇ ਤੱਕ ਲੈ ਕੇ ਆਉਣ ਦਾ, ਕਿਉਂਕਿ ਇਸ ਫੈਕਟਰੀ ਕਾਰਨ ਅਤੇ ਹੋਰ ਵੀ ਛੋਟੀ ਛੋਟੀ ਹੋਰ ਵੀ ਫੈਕਟਰੀਆਂ ਹੈਗੀਆਂ ਜਿਨ੍ਹਾਂ ਕਾਰਨ ਸਾਡੇ ਪਿੰਡ ਦਾ ਪਾਣੀ ਹਰੀਪੁਰ ਹਿੰਦੂਆਂ ਹੋ ਗਿਆ, ਮੁਬਾਰਕਪੁਰ ਹੋ ਗਿਆ, ਹੋਰ ਜਿਹੜੀ ਆਪਾਂ ਸਿੱਧੇ ਮਾਜਰੇ ਦੇ ਸੁਸਾਇਟੀਆਂ ਆ ਗਈ ਨਵੀਂ, ਵੱਡੇ ਵੱਡੀ ਸੁਸਾਇਟੀਆਂ ਪਰ ਪਾਣੀ ਉੱਥੇ ਦਾ ਪੀਣ ਲਾਇਕ ਨਹੀਂ ਰਿਹਾ। ਤਿੰਨ ਸੌ ਫੁੱਟ ਤੱਕ ਜਦੋਂ ਆਪਾਂ ਟੋਈ ਟੇਬਲ ਕੱਢਦੇ ਹਾਂ ਆਪਣੇ ਖੇਤਾਂ ਦੇ, ਉਹਦੇ ਅੰਦਰੋਂ ਰਾਖੀ ਆਉਂਦੀ ਹੈ। ਹੁਣ ਜੇ ਆਪਾਂ ਇਹਨਾਂ ਨੂੰ ਪੁੱਛੇ ਵੀ ਤਿੰਨ ਸੌ ਫੁੱਟ ਤੱਕ ਜਦ ਰਾਖੀ ਆਉਣ ਲੱਗ ਗਈ ਤਾਂ ਕੈਮੀਕਲ ਕਿੱਥੇ ਤੱਕ ਚਲਾ ਗਿਆ? ਅਤੇ ਸਾਡੇ ਪਿੰਡ 'ਚ ਇਕੱਲਾ ਕੈਂਸਰ ਦੀ ਪ੍ਰੋਬਲਮ ਨਹੀਂ, ਸਕਿੰਨ ਦੀ ਪ੍ਰੋਬਲਮ, ਸਾਂਸ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ। ਇਹਨਾਂ ਦੀ ਚਿਮਨੀ ਤੋਂ ਰਾਖੀ ਉੱਡਦੀ ਹੈ, ਅੱਖਾਂ 'ਚ ਪੈਂਦੀ ਹੈ। ਤੁਸੀਂ ਆਪਣੇ ਕੱਪੜੇ ਨਹੀਂ ਬਾਹਰ ਸੁੱਕਣੇ ਪਾ ਸਕਦੇ। ਤੁਸੀਂ ਸਵੇਰੇ ਗੱਡੀ ਦੇਖੋ, ਗੱਡੀ ਦਾ ਇੰਨਾ ਬੁਰਾ ਹਾਲ ਹੁੰਦਾ ਰਾਖੀ ਗਿਰ ਕੇ। ਯਾਨੀ ਕਿ ਸਾਰੀ ਹੱਦਾਂ ਲਿਮਟਾਂ ਇਹਨਾਂ ਨੇ ਪਾਰ ਕੀਤੀਆਂ ਨੇ। ਅਤੇ ਜਿਹੜੀ ਇਹ ਪਿੱਛੇ ਜੀ ਕਹਿੰਦੇ ਸੀ ਕਿ ਆਪਾਂ ਪੇਡੇ ਲਾਵਾਂਗੇ, ਉਹਦੇ ਪਾਣੀ ਛੱਡਾਂਗੇ, ਪੰਦਰਾਂ ਸਾਲ ਤੋਂ ਪਲੱਸ ਇਹਨਾਂ ਕੋਲ ਜ਼ਮੀਨ ਹੈ, ਨਾ ਇਹਨਾਂ ਕੋਲ ਕੋਈ ਬਿੱਲ ਹੈ ਕਿਸੇ ਦਰੱਖਤ ਦਾ ਇਹਨਾਂ ਨੇ ਵੇਚਿਆ ਹੋਵੇ, ਸਫੈਦਾ ਵੇਚਿਆ, ਨਾ ਮੇਰੇ ਪਿੰਡ ਦੀ ਪੰਚਾਇਤ ਕੋਲ ਹੈ। ਮਤਲਬ ਕਿ ਆਪਾਂ NGT ਨੂੰ ਹੁਣ ਵੀ ਕਹਿੰਦੇ ਆ ਅਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਕਿ ਇਹਨੂੰ ਬਹੁਤ ਸੀਰੀਅਸ ਮੈਟਰ ਲੈ ਕੇ ਅੱਗੇ ਵਧੋ।
ਆਪਾਂ ਗੱਲ ਕਰਦੇ NECTAR ਦੀ, NECTAR ਦੇ ਨਾਲ ਕੋਈ ਹੋਰ ਵੀ ਫੈਕਟਰੀ ਹੈਗੀ ਤੁਹਾਡੇ ਹਲਕੇ 'ਚ ਜਿਹੜਾ ਕੈਮੀਕਲ ਦਾ ਇੱਦਾਂ ਜਿਹੜਾ?
ਦੇਖੋ, ਜਿਹੜਾ ਰਾਖੀ ਆ ਰਹੀ ਹੈ ਜਾਂ ਗੰਦਾ ਪਾਣੀ ਸਾਡੇ ਪਿੰਡ ਨੂੰ ਨੁਕਸਾਨ ਆ, ਸਭ ਤੋਂ ਵੱਡਾ ਆਪਣਾ NECTAR ਦਾ ਹੈ ਜੀ। ਫੈਕਟਰੀਆਂ ਤਾਂ ਹੋਰ ਵੀ ਬਹੁਤ ਹੈ। ਕਾਰ ਆਪਾਂ ਨੇ ਇੱਕ ਦੋ ਵਾਰ ਪਿੱਛੇ ਕੈਮੀਕਲ ਪਲਾਂਟ ਸੀਗਾ, ਉਹਦੇ ਕਾਰਨ ਗੈਸ ਲੀਕ ਹੋਈ ਉਹ 'ਚੋਂ ਅਤੇ ਕਾਫੀ ਫਸਲਾਂ ਨੂੰ ਨੁਕਸਾਨ ਹੋਇਆ। ਮੈਂ ਉਹਦੀ ਮੀਡੀਆ 'ਚ ਵੀ ਖਬਰ ਲਾਈ, ਪਰ ਮੀਡੀਆ ਨੇ ਵੀ ਉਦੋਂ ਮੇਰਾ ਸਾਥ ਨਹੀਂ ਦਿੱਤਾ ਜੀ।
NECTAR ਦੀ ਗੱਲ ਕਰੀਏ, NECTAR ਤੁਹਾਡੇ ਪਿੰਡਾਂ ਦੇ ਵਿੱਚ ਪਿਛਲੇ ਪੰਦਰਾਂ ਵੀਹ ਸਾਲ ਤੋਂ ਯਾਨੀ ਕਿ ਕਾਫੀ ਜਿਹੜਾ ਪੋਲੂਸ਼ਨ ਪੈਦਾ ਕਰ ਰਹੀ ਹੈ। ਤੁਸੀਂ ਇਸ ਸੰਬੰਧੀ ਪੋਲੂਸ਼ਨ ਡਿਪਾਰਟਮੈਂਟ ਨਾਲ ਗੱਲ ਹੋਈ ਤੁਹਾਡੀ ਕੁਛ?
ਮੇਰੀ ਪੋਲਿਊਸ਼ਨ ਡਿਪਾਰਟਮੈਂਟ ਬਾਏ ਰਿਟਨ ਸਾਰੀ ਐਪਲੀਕੇਸ਼ਨਾਂ ਹੈਗੀ ਹੈ ਜੀ, ਅਤੇ ਮੈਂ ਇੱਕ ਵਾਰ ਸੈਂਪਲ ਵੀ ਭਰਵਾਏ ਸੀਗੇ, ਉਹਦੀ ਆਰ ਟੀ I ਵੀ ਪਾਈ ਮੈਂ ਉਹਦੇ ਸੈਂਪਲ ਦੀ ਰਿਪੋਰਟ ਵਾਸਤੇ, ਪਰ ਮੈਨੂੰ ਉਹਦੇ ਅੰਦਰ ਕੋਈ ਸੰਤੁਸ਼ਟੀ ਭਰਿਆ ਜਵਾਬ ਨਹੀਂ ਮਿਲਿਆ।
ਜੇ ਹੁਣ ਗੱਲ ਕਰੀਏ ਕਿ NGT ਜਿੱਦਾਂ ਹੁਣ ਪਿਛਲੇ ਮਹੀਨੇ ਉਹਨਾਂ ਨੇ ਫਾਈਨ ਕੀਤਾ, ਉਹਦੇ ਬਾਅਦ ਚ ਕੋਈ ਹਲਚਲ ਦੇਖਣ ਨੂੰ ਮਿਲੀ ਉੱਥੇ ਤੁਹਾਡੇ ਇਲਾਕੇ 'ਚ?
ਅਜੇ ਤਾਂ ਹਾਲਾਤ ਕੁਛ ਵੀ ਨਹੀਂ ਹੈਗੇ ਜੀ। ਇਹਦਾ ਇਨੀਸ਼ੀਅਲ ਜੁਰਮਾਨਾ ਲਗਾਇਆ ਪੰਜ ਕਰੋੜ ਦਾ, ਅਤੇ ਅੱਗੇ ਪੰਜਾਬ ਪੋਲਿਊਸ਼ਨ ਬੋਰਡ ਨੂੰ ਵੀ ਉਹਨਾਂ ਨੇ ਹਦਾਇਤ ਕੀਤੀ ਹੈ ਇਹਦਾ ਆਡਿਟ ਕਰਨ ਵਾਸਤੇ। ਮਤਲਬ ਕਿ ਹੁਣ ਜਿਹੜੇ ਟੈਕਨੀਕਲ ਪੁਆਇੰਟ ਹੈ ਇਹਨਾਂ ਦੇ ਏ ਟੀ ਪੀ ਵਗੈਰਾ 'ਚ ਜੋ ਟੈਕਨੀਕਲ ਅੱਜ ਦੀ ਡੇਟ ਦੇ ਹਿਸਾਬ ਨਾਲ ਇਕਵਿਪਮੈਂਟ ਹੋਣੇ ਚਾਹੀਦੇ ਹੈ, ਉਹ ਨਹੀਂ ਹੈਗੇ। ਪਲਾਂਟ ਵਨ ਦਾ ਇਹਨਾਂ ਦਾ ਏ ਟੀ ਪੀ ਬੰਦ ਪਿਆ ਸੀਗਾ, ਤਾਂ ਹੁਣ ਇਹ ਵੱਧ ਵੱਧ ਸਕਦਾ ਜੁਰਮਾਨਾ। ਕਈ ਤਾਂ ਹੁਣ ਕਹਿੰਦੇ ਆ ਵੀ ਘਟੂਗਾ, ਮੇਰੇ ਮੈਨੂੰ ਲੱਗਦਾ ਨਹੀਂ ਇਹ ਘਟੂਗਾ। ਜਿੰਨਾ ਸਾਡਾ ਨੁਕਸਾਨ ਹੈ ਪਾਣੀ ਦਾ, ਸਾਡੇ ਸਕੂਲ ਦਾ, ਸਾਡੀ ਗੁੱਗਾ ਮਾੜੀ ਤੋਂ ਸੈਂਪਲ ਲਿਆ ਗਿਆ, ਸਾਡੇ ਖੇਤਾਂ 'ਚੋਂ ਲਿਆ ਗਿਆ, ਹੈਬਤਪੁਰ ਦੇ, ਹਰੀਪੁਰ ਤੋਂ ਲਿਆ ਗਿਆ, ਹਰੀਪੁਰ ਦੇ ਸਕੂਲ ਦਾ ਪਾਣੀ ਦਾ ਸੈਂਪਲ ਲਿਆ ਗਿਆ, ਅਤੇ ਮੁਬਾਰਕਪੁਰ ਪੀ ਡਬਲਿਊ ਡੀ ਹਾਊਸ ਹੈ, ਉੱਥੋਂ ਸੈਂਪਲ ਲਿਆ ਗਿਆ, ਪਰ ਉਹ ਪਾਣੀ ਪੀਣ ਯੋਗ ਨਹੀਂ ਹੈਗਾ। ਉਹਦੇ ਜੋ ਤੱਤਵ ਹੋਣੇ ਚਾਹੀਦੇ ਆ ਉਹਨਾਂ ਦੀ ਘਾਟ ਹੈ।
ਮਤਲਬ ਕਿ ਇਹ ਸਾਡਾ ਬਹੁਤ ਹੀ ਗੰਭੀਰ ਮਸਲਾ ਹੈ ਅਤੇ ਪੂਰੇ ਮੈਂ ਇਲਾਕੇ ਵਾਸੀਆਂ ਨੂੰ ਵੀ ਬੇਨਤੀ ਕਰਦਾ ਜੀ, ਹੁਣ ਤਾਂ ਸਾਡੇ ਕੋਲ ਪ੍ਰੂਫ ਹੈ, ਕਿਉਂਕਿ ਐਨ ਜੀ ਟੀ ਕੋਈ ਹਲਕੀ ਸੰਸਥਾ ਨਹੀਂ ਹੈਗੀ ਜਿੱਥੇ ਆਪਾਂ ਸ਼ੱਕ ਕਰੀਏ ਵੀ ਹੁਣ ਇਹ ਪੰਜ ਕਰੋੜ ਦਾ ਛੋਟਾ ਜੁਰਮਾਨਾ ਨਹੀਂ ਹੈ। ਹੁਣ ਪੂਰੇ ਇਲਾਕਾ ਵਾਸੀਆਂ ਨੂੰ ਅਤੇ ਆਪਣੇ ਮੀਡੀਆ ਦੇ ਭਰਾਵਾਂ ਨੂੰ, ਜਿਹੜਾ ਵੀ ਆਪਦੇ ਬੱਚੇ ਇੱਥੇ ਪੰਜਾਬ 'ਚ ਪਾਲਣਾ ਚਾਹੁੰਦਾ ਹੈ, ਇੱਥੇ ਡੇਰਾਬੱਸੀ ਆ, ਪੂਰੇ ਪੰਜਾਬ 'ਚ ਹਾਲਾਤ ਬਹੁਤ ਮਾੜੇ ਆ ਪਾਣੀ ਦੇ। ਸਾਨੂੰ ਬਾਹਰ ਨੂੰ ਧੱਕਿਆ ਜਾ ਰਿਹਾ, ਸਾਨੂੰ ਨਸ਼ੇੜੀ ਬਣਾਇਆ ਜਾ ਰਿਹਾ, ਸਾਡੇ 'ਤੇ ਐਲੀਗੇਸ਼ਨ ਲਾਏ ਜਾ ਰਹੇ ਆ, ਸਾਡੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ। ਪਰਾਲੀ ਫੂਕਣ ਦੇ ਨਾਲ ਪੋਲਿਊਸ਼ਨ ਦਿੱਲੀ ਜਾਂਦਾ, ਪਰ ਜਿਹੜਾ ਇੱਥੇ ਪੋਲਿਊਸ਼ਨ ਹੈ ਇਹ ਤਾਂ ਇੰਡਸਟਰੀ ਦਾ ਸਰਕਾਰ ਰੋਕ ਸਕਦੀ ਹੈ। ਹੁਣ ਆਪਾਂ ਲੜ ਸਕਦੇ ਹਾਂ, ਆਪਣਾ ਛੱਡ ਨਹੀਂ ਸਕਦੇ। ਹੁਣ ਮੀਡੀਆ ਨੂੰ, ਆਪਣੇ ਭਰਾਵਾਂ ਨੂੰ ਇਹੀ ਹੈ ਕਿ ਡਟ ਕੇ ਖੜ੍ਹ ਜਾਓ, ਜੋ ਆਉਣ ਵਾਲਾ ਸਮਾਂ ਬਹੁਤ ਗੰਭੀਰ ਹੈ।
ਬਹੁਤ ਅੱਛੀ ਗੱਲ ਕੀਤੀ ਸਰਬਜੀਤ ਨੇ ਕਿ ਆਉਣ ਵਾਲਾ ਸਮਾਂ ਜਿਹੜਾ ਕਿ ਕਾਫੀ ਗੰਭੀਰ ਲੱਗ ਰਿਹਾ। ਜੇ ਗੱਲ ਕਰੀਏ ਆਪਾਂ NECTAR ਦੀ, ਪੀ ਸੀ ਪੀ ਐਲ ਦੀ, ਇਹੋ ਜਿਹੇ ਕਈ ਇੱਥੇ ਕੈਮੀਕਲ ਫੈਕਟਰੀਆਂ ਹੈਗੀਆਂ ਜੋ ਸ਼ਰੇਆਮ ਜੋ ਇਲਜ਼ਾਮ ਲੱਗਦੇ, ਦੋਸ਼ ਲੱਗਦੇ ਕਿ ਸ਼ਰੇਆਮ ਜਿਹੜਾ ਆਪਣਾ ਗੰਦਲਾ ਪਾਣੀ ਹੈਗਾ, ਜ਼ਹਿਰੀਲਾ ਪਾਣੀ ਹੈਗਾ ਜਿਹੜਾ, ਉਹ ਨਾਲਿਆਂ ਦੇ ਵਿੱਚ ਸੁੱਟਦੇ ਆ, ਜੋ ਘੱਗਰ ਦਰਿਆ ਦੇ ਵਿੱਚ ਜਾਂਦਾ, ਔਰ ਇਸ ਹਲਕੇ ਦੇ ਵਿੱਚ ਬਿਮਾਰੀਆਂ ਜਿਹੜੀਆਂ ਵੱਧਦੀਆਂ ਜਾ ਰਹੀਆਂ, ਤੇਜ਼ੀ ਨਾਲ ਬਿਮਾਰੀਆਂ ਵੱਧ ਰਹੀਆਂ। ਇਸ ਤੋਂ ਇਲਾਵਾ ਜੇ ਗੱਲ ਕਰੀਏ ਪੋਲੂਸ਼ਨ ਦੀ ਤਾਂ ਇੱਥੇ ਦੀ ਜਿਹੜੀ ਕ੍ਰੈਸ਼ਰ ਇੰਡਸਟਰੀ ਹੈਗੀ ਉਸ ਨਾਲ ਕਾਫੀ ਪੋਲੂਸ਼ਨ ਫੈਲ ਰਿਹਾ, ਹਜ਼ਾਰਾਂ ਲੀਟਰ ਜਿਹੜਾ ਪਾਣੀ ਹੈਗਾ ਰੋਜ਼ ਬਰਬਾਦ ਹੋ ਰਿਹਾ, ਪਰ ਪੰਜਾਬ ਨੂੰ ਬਚਾਉਣ ਲਈ ਕੋਈ ਵੀ ਵਿਭਾਗ ਅੱਗੇ ਨਹੀਂ ਆ ਰਿਹਾ। ਅਜਿਹੇ ਨੌਜਵਾਨ ਉਪਰਾਲਾ ਕਰ ਰਹੇ ਆ ਔਰ ਬਹੁਤ ਸ਼ਲਾਘਾਯੋਗ ਉਪਰਾਲਾ ਹੈਗਾ। ਸਾਰੇ ਨੌਜਵਾਨ ਨੂੰ ਇਕੱਠੇ ਹੋਣ ਦੀ ਜਿਹੜੀ ਇਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਆ।